ਸਾਡੇ ਫਰੀਕੋਟ ਸਦਰ ਦਾ ਪਿੰਡ ਸੁਖਨਵਾਲਾ ਵਿਖੇ ਬੀਤੀ ਰਾਤ ਨੂੰ 28 ਦੀ ਰਾਤ ਨੂੰ ਇੱਕ ਗੁਲਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਸੁਖਨਵਾਲੇ ਦਾ ਮਰਡਰ ਹੋਇਆ ਹੈ ਸਾਡੇ ਹੁਣ ਤੱਕ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਆਇਆ ਹੈ ਵੀ ਇਹ ਮਰਡਰ ਜਿਹੜਾ ਕੀਤਾ ਗਿਆ ਹੈ ਇਹ ਪ੍ਰੇਮ ਸੰਬੰਧਾਂ ਨੂੰ ਚੱਲਦੇ ਹੋਏ ਮਰਡਰ ਹੋਇਆ ਹੈ ਜਿਹੜਾ ਗੁਲਿੰਦਰ ਸਿੰਘ ਹੈ ਉਸ ਦੀ ਉਸ ਦੀ ਮੈਰਿਜ ਵੀ 23 ਨੂੰ ਰੁਪਿੰਦਰ ਕੌਰ ਵਾਸੀ 올ਡ ਕੈਂਟ ਰੋਡ ਨਾਲ ਜਿਹੜੀ ਫਰੀਕੋਟ ਦੇ ਹਨ ਵਾਲੀ ਸੋਹਣ ਦੇ ਨਾਲ ਉਹ ਵੀ ਸੀ ਮੈਰਿਜ 23 ਦੇ ਵਿੱਚ ਇਸ ਦੇ ਕਿਸੇ ਨਾਲ ਉਸ ਤੋਂ ਬਾਅਦ ਇਹ ਕੈਨੇਡਾ ਚਲੀ ਗਈ ਸੀ ਮੈਰਿਜ ਤੋਂ ਬਾਅਦ ਤੇ 24 ਚ ਵਾਪਸ ਆ ਜਾਂਦੀ ਹੈ ਉੱਥੋਂ ਰਿਪੋਰਟ ਕੀਤਾ ਜਾਂਦਾ ਇਹਨੂੰ ਤੇ ਇਸ ਦੇ ਇਸ ਦੌਰਾਨ ਹੀ ਉੱਥੇ ਕੈਨੇਡਾ ਦੇ ਵਿੱਚ ਦੋਸ਼ੀ ਹਰਕਮਲਪਰੀ ਜੋ ਬੱਲੂ ਹਨ ਬਠਿੰਡਾ ਰਹਿਣ ਵਾਲਾ ਸੀ ਉਸ ਦੇ ਨਾਲ ਇਹਦਾ ਮੇਲ ਮਲਾਪ ਹੋ ਗਿਆ ਸੀ ਤੇ ਉਹ ਵੀ ਉੱਥੋਂ ਰਿਪੋਰਟ ਹੋ ਕੇ ਵਾਪਸ ਆ ਗਿਆ ਸੀ ਤੇ ਇਹਨਾਂ ਦਾ ਆਪਸ ਦੇ ਵਿੱਚ ਰਿਲੇਸ਼ਨ ਚੱਲ ਰਹੇ ਸੀ ਤੇ ਜਿਹੜਾ ਬੀਤੀ ਰਾਤ ਇਹਨਾਂ ਨੇ ਕਾਫੀ ਟਾਈਮ ਤੋਂ ਇਹ ਸੋਚ ਰਹੇ ਵੀ ਇਹਨੂੰ ਕਿਸ ਕਿਸ ਤਰ੍ਹਾਂ ਅਸੀਂ ਮੌਦੇ ਕਾਰ ਉਤਾਰ ਕੇ ਤੇ ਆਪ ਇਕੱਠੇ ਰਹਿਣਾ ਸ਼ੁਰੂ ਕਰੀਏ ਤੇ ਇਹਨਾਂ ਨੇ ਰਾਤ ਨੂੰ ਇਸ ਵਾਅਦੇ ਨੂੰ ਅੰਜਾਮ ਦਿੱਤਾ ਤੇ ਇਹਨਾਂ ਦੇ ਹੁਣ ਪਰਿਵਾਰਾਂ ਦੇ ਇਹਦੇ ਅਸੀਂ ਜਿਹੜਾ 302 ਦੇ ਵਿੱਚ ਫ੍ਰੀਕੋਰਟ ਸਦਰ ਵਿਖੇ ਮਕਦਮਾ ਦਰਜ ਕਰ ਲਿਆ ਹੁਣ ਜਿਹੜੀ ਨੈਸਟ ਇਨਵੈਸਟੀਗੇਸ਼ਨ ਅਸੀਂ ਜਾਰੀ ਰੱਖੀ ਹੋਈ ਹੈ ਤੇ ਇਸ ਦੇ ਵਿੱਚ ਜਿਹੜੀ ਦੋਸ਼ੀ ਦੋਸ਼ਣੇ ਰੁਪਿੰਦਰ ਕੌਰ ਉਹਨੂੰ ਹੀ ਗ੍ਰਿਫਤਾਰ ਕਰ ਚੁੱਕੇ ਆਂ ਤੇ ਜਿਹੜਾ ਦੋਸ਼ੀ ਜਿਹੜਾ ਹਰ ਕਮਲਪ੍ਰੀ ਤੇ ਬੱਲੂ ਵਾਲਿਆਂ ਦਾ ਉਹ ਮੌਕੇ ਤੋਂ ਭੱਜ ਗਿਆ ਸੀ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਉਹਨੂੰ ਜਲਦੀ ਹੀ ਗ੍ਰਿਫਤਾਰ ਕਰ ਲਾਂਗੇ ਤੇ ਹੁਣ ਤੱਕ ਸਾਡੀ ਜਿਹੜੀ ਯੂਨੀਵਰਸਿਟੀ ਚੱਲ ਰਹੀ ਹੈ ਤੇ ਇਹਦੇ ਵਿੱਚ ਮੇਨ ਜਿਹੜਾ ਮੁੱਖ ਕਾਰਨ ਹੈ ਉਹ ਪਰਿੰਸ ਬੰਦਾ ਦਾ ਆਉਣਾ ਪਾਇਆ ਗਿਆ ਇਸ ਤਰ੍ਹਾਂ ਮਾਰਿਆ ਗਿਆ ਕਿ ਇੱਚੀ ਨਾ ਹੋ ਰਹਿਣ ਤੇ ਜਿਹੜੀ ਹੁਣ ਜਿਹੜਾ ਇਸ ਦੀ ਜਿਹੜੀ ਡੈੱਡ ਬੋਡੀ ਸਾਨੂੰ ਉੱਤੇ ਛੱਤ ਦੇ ਮਿਲੀ ਹੈ ਤੇ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਵੀ ਇਹਨਾਂ ਦਾ ਉਹ ਮਾਰਨ ਟਾਈਮ ਜਿਹੜਾ ਅਥੋਂ ਪਈ ਹੋਏ ਨੇ ਤੇ ਇਸ ਨੂੰ ਕੋਈ ਇਸ ਚੀਜ਼ ਨੂੰ ਦਬਾ ਕੇ ਜਿਹੜਾ ਸਾਹ ਘੁੱਟ ਕੇ ਦੀ ਸਾਨੂੰ ਇਸ ਤਰ੍ਹਾਂ ਹਰੇ ਕੋਈ ਕੋਈ ਤੇਜ ਹਥਿਆਰ ਜਾਂ ਕੇ ਇਹੋ ਜੀ ਚੀਜ਼ ਦੀ ਵਰਤੋਂ ਨਹੀਂ ਕੀਤੀ ਗਈ ਤੇ ਸਾਹ ਦਬਾ ਕੇ ਜਿਹੜਾ ਆਪਾਂ ਕਹਿ ਸਕਦੇ ਹਾਂ ਦੀ ਇਸ ਤਰ੍ਹਾਂ